ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਵੀਡੀਓ। ਵੀਡੀਓ ਨੂੰ ਧਿਆਨ ਨਾਲ ਸੁਣਨਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਹੀ ਜਿਹੀ ਲੱਗੀ। ਬਿਨਾਂ ਟਾਈਮ ਵੇਸਟ ਕੀਤੇ ਆਪਾਂ ਚੱਲਦੇ ਹਾਂ ਜੀ ਵੀਡੀਓ ਵੱਲ। ਅੱਜ ਦੀ ਵੀਡੀਓ ਜਿਹੜੀ ਆਪਣੀ ਹੈਗੀ ਹੈ, ਉਹ ਹੈਗੀ ਸਾਦਗੀ ਤੇ। ਸਾਦਗੀ ਮਨੁੱਖਤਾ ਦਾ ਇੱਕ ਬਹੁਤ ਵਧੀਆ ਅੰਗ ਹੈ, ਪਰ ਇਹ ਸਾਦਗੀ ਨੂੰ ਉਹੀ ਮਨੁੱਖ ਜਾਂ ਇਸਤਰੀ ਬਿਤਾ ਸਕਦਾ ਜਿਸ ਨੂੰ ਪਰਮਾਤਮਾ ਵੱਲੋਂ ਸਾਦਾ ਰਹਿਣ ਦਾ ਬਲ ਬਖਸ਼ਿਆ ਗਿਆ ਹੋਵੇ। ਹਰੇਕ ਨਹੀਂ। ਅੱਜ ਕੱਲ੍ਹ ਦੁਨੀਆ 'ਤੇ ਇਹੋ ਜਿਹੇ ਦੌਰ ਚੱਲੀ ਜਾਂਦਾ ਕਿ ਯੰਗ ਪੀੜ੍ਹੀ ਨੂੰ ਜ਼ਿਆਦਾ ਕਰਕੇ, ਖਾਸ ਕਰਕੇ ਵੀ ਇੱਕ ਦੂਜੇ ਨਾਲੋਂ ਸੋਹਣਾ ਲੱਗਣਾ, ਪਰਸਨੈਲਿਟੀ ਹੋਵੇ, ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਕੀਤਾ ਜਾਂਦਾ ਅਤੇ ਬਿਊਟੀ ਪਾਰਲਰਾਂ 'ਤੇ ਜਾ ਕੇ ਬਹੁਤ ਜ਼ਿਆਦਾ ਪੈਸੇ ਖਰਚ ਕੀਤੇ ਜਾਂਦੇ ਨੇ, ਜਦੋਂ ਕਿ ਇਹਨਾਂ ਬਿਨਾਂ ਸਰ ਵੀ ਸਕਦਾ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਆਪਣੇ ਸਰੀਰ ਨੂੰ ਬਿਊਟੀ ਪਾਰਲਰ ਜਾ ਕੇ ਹੀ ਸੋਹਣਾ ਬਣਾ ਸਕਦੇ ਹਾਂ। ਸਾਦਾ ਜੀਵਨ ਉਦੋਂ ਵੀ ਜ਼ਿਆਦਾ ਬਹੁਤ ਸੋਹਣਾ ਲੱਗਦਾ, ਕਿਉਂਕਿ ਉਹ ਮਾਲਕ ਨੇ ਬਣਾਇਆ ਹੁੰਦਾ। ਸਾਦਗੀ ਦੇ ਵਿੱਚ ਫਜ਼ੂਲ ਖਰਚੀ ਘਟਦੀ ਹੈ। ਜੇਕਰ ਆਪਾਂ ਜਿਹੜਾ ਪੈਸਾ ਫਜ਼ੂਲ ਖਰਚ ਕਰਦੇ ਹਾਂ ਪਾਰਲਰ 'ਤੇ ਜਾ ਕੇ, ਜੇ ਉਹੀ ਪੈਸਾ ਬਚਾਇਆ ਜਾਵੇ ਤਾਂ ਕਿਸੇ ਚੰਗੇ ਕੰਮਾਂ 'ਤੇ ਕੰਮ ਕਰਕੇ ਉਸ ਨੂੰ ਚੰਗੇ ਥਾਵੇਂ ਵੀ ਲਾਇਆ ਜਾ ਸਕਦਾ। ਕਿਉਂ ਲਾ ਲਓ ਹੁਣ ਜੇ ਕਿਸੇ ਦਾ ਕਈ ਵਾਰੀ ਕੋਈ ਬੱਚਾ ਐਸਾ ਹੁੰਦਾ ਨਾ, ਬੱਚਾ ਹੋਣਹਾਰ ਹੈ, ਪੜ੍ਹਨਾ ਚਾਹੁੰਦਾ, ਕੁਛ ਕਰਨਾ ਚਾਹੁੰਦਾ, ਤਾਂ ਆਪਾਂ ਉਹੋ ਜਿਹਾ ਪੈਸਾ ਬਚਾ ਕੇ ਉਸ ਬੱਚੇ 'ਤੇ ਵੀ ਖਰਚ ਕਰ ਸਕਦੇ ਹਾਂ, ਤਾਂ ਕਿ ਉਹ ਬੱਚੇ ਦੀ ਪੜ੍ਹਾਈ ਹੋ ਸਕੇ ਅਤੇ ਉਹ ਬੱਚਾ ਜ਼ਿੰਦਗੀ ਦੇ ਵਿੱਚ ਕੁਛ ਕਰਨ ਜੋਗਾ ਹੋ ਸਕੇ ਅਤੇ ਉਸ ਦਾ ਫਲ ਆਪਾਂ ਨੂੰ ਮਾਲਕ ਨੇ ਦੇਣਾ ਹੁੰਦਾ। ਅਤੇ ਆਪਾਂ ਜੇ ਥੋੜ੍ਹੇ ਥੋੜ੍ਹੇ ਇਹਨਾਂ ਖਰਚਿਆਂ ਦੇ ਵਿੱਚੋਂ, ਚਲੋ ਆਪਾਂ ਇਹ ਨਹੀਂ ਕਹਿੰਦੇ ਰਿਵਾਜ਼ ਹੈ, ਜਿਹੋ ਜਿਹਾ ਟਾਈਮ ਚੱਲੀ ਜਾਂਦਾ ਨਾ, ਬੱਚੇ ਉਹੋ ਜਿਹਾ ਕਰਦੇ ਨੇ, ਕਰੋ, ਪਰ ਇੰਨੀ ਵੀ ਫਜ਼ੂਲ ਖਰਚੀ ਨਾ ਕਰੋ ਕਿ ਆਪਣੇ ਕੋਲੇ ਦੋ ਡੰਗ ਦੀ ਰੋਟੀ ਖਾਣ ਲਈ ਉਹੀ ਪੈਸੇ ਹੋਣ ਅਤੇ ਫਿਰ ਵੀ ਆਪਾਂ ਜਾ ਕੇ ਬਿਊਟੀ ਪਾਰਲਰ ਜਾਈਏ ਅਤੇ ਉਹਦੇ ਬਿਨਾਂ ਕਈ ਦੀ ਸੋਚ ਹੁੰਦੀ ਹੈ ਵੀ ਸਰਦਾ ਹੀ ਨਹੀਂ, ਪਰ ਨਹੀਂ, ਇਹ ਗਲਤ ਹੈ। ਇਹੀ ਪੈਸਾ ਬਚਾ ਕੇ ਜੇ ਕੋਈ ਆਪਣਾ ਨਜ਼ਦੀਕੀ ਜਾਂ ਕੋਈ ਹੋਰ ਭੈਣ ਭਾਈ ਜੀ ਜੋ ਕਿ ਬਿਮਾਰੀ ਨਾਲ ਪੀੜਤ ਹੈ, ਉਹਨੂੰ ਉਸ ਪੈਸੇ ਨਾਲ ਉਹਦੀ ਸਹਾਇਤਾ ਹੋ ਸਕਦੀ ਹੈ। ਉਸ ਪੈਸੇ ਨੂੰ ਦਵਾਈ ਲਈ ਵਰਤਿਆ ਜਾ ਸਕਦਾ ਅਤੇ ਨਾਲੇ ਪੁੰਨ ਨਾਲੇ ਫਲੀਆਂ। ਅਤੇ ਉਹ ਕਿੰਨੀਆਂ ਪਤਾ ਨਹੀਂ ਉਹਦੇ ਅੰਦਰੋਂ ਜਿਹੜੀਆਂ ਕਿੰਨੀਆਂ ਕੁ ਅਸੀਸਾਂ ਨਿਕਲਣਗੀਆਂ, ਤਾਂ ਉਹ ਆਪਣੇ ਪਤਾ ਨਹੀਂ ਕਿਹੜੇ ਔਖੇ ਵੇਲੇ 'ਤੇ ਕੰਮ ਆ ਜਾਣਗੀਆਂ। ਅਤੇ ਇਸ ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹੀ ਹੈ ਕਿ ਆਪਾਂ ਫਜ਼ੂਲ ਕੰਮਾਂ 'ਤੇ ਖਰਚੀ ਨਾ ਕਰੀਏ ਅਤੇ ਉਹਨਾਂ ਖਰਚਿਆਂ ਨੂੰ ਬਚਾ ਕੇ ਕਿਸੇ ਨੇਕ ਕੰਮਾਂ 'ਤੇ ਲਾਈਏ, ਅਤੇ ਜਿਹੜੇ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਸੋਹਣਾ ਬਣਾ ਦੇਣਗੇ। ਮਾਲਕ ਨੇ ਹਰ ਇੱਕ ਮਨੁੱਖ ਨੂੰ ਸਾਜਿਆ ਤਾਂ ਸਾਰਿਆਂ ਨੂੰ ਬਹੁਤ ਹੀ ਸੋਹਣਾ ਬਣਾ ਕੇ ਭੇਜਿਆ। ਜਿਹੜੀ ਸੂਰਤ ਮਾਲਕ ਬਣਾ ਸਕਦਾ, ਉਹਨੂੰ ਆਪਾਂ ਰੰਗ ਦੇ ਕੇ ਜਾਂ ਉਹਨੂੰ ਸੱਜ ਸਵਾਰ ਕੇ ਆਪਾਂ ਨਹੀਂ ਉਹਦੀ ਰੀਸ ਕਰ ਸਕਦੇ, ਨਾ ਹੀ ਉਹ ਤੋਂ ਜ਼ਿਆਦਾ ਸੋਹਣਾ ਬਣਾ ਸਕਦੇ ਹਾਂ। ਤਾਂ ਦੇਖੋ, ਬਾਕੀ ਆਪਦੀ ਆਪਦੀ ਸੋਚ ਹੈ। ਮੇਰੀ ਸੋਚ ਮੁਤਾਬਕ ਮੈਂ ਆਪਣੀ ਸਾਰੀ ਜ਼ਿੰਦਗੀ ਸਿੰਪਲ ਕੱਢੀ ਆ। ਮੈਂ ਡਿਊਟੀ ਵੀ ਕੀਤੀ ਆ, ਘਰੇ ਗੋਹਾ ਵੀ ਸਿੱਟਿਆ, ਪਸ਼ੂ ਵੀ ਸੰਭਾਲੇ ਨੇ, ਪਰ ਆਪਾਂ ਹਮੇਸ਼ਾ ਸਾਦਾ ਅਤੇ ਸਿੰਪਲ ਜੀਵਨ ਬਤੀਤ ਕੀਤਾ। ਸਾਦਾ ਅਤੇ ਸਿੰਪਲ ਜੀਵਨ ਬਤੀਤ ਕਰਕੇ ਆਪਣੇ ਘਰ ਨੂੰ ਸਵਰਗ ਬਣਾਇਆ। ਕਿਉਂ ਜਿਸ ਖਰਚੇ ਬਿਨਾਂ ਆਪਾਂ ਨੂੰ ਸਰ ਸਕਦਾ, ਆਪਾਂ ਉਹ ਕਿਉਂ ਕਰੀਏ? ਇਸ ਜੀਵਨ ਤੋਂ ਆਪਣੇ ਧੀਆਂ ਪੁੱਤਾਂ ਨੂੰ ਵੀ ਆਪਣੀ ਇਹ ਸੇਧ ਮਿਲਦੀ ਆ ਕਿ ਜੇਕਰ ਸਾਡੀ ਮੰਮੀ ਸਿੰਪਲ ਰਹਿ ਕੇ ਉਸਨੇ ਆਪਣਾ ਇੰਨਾ ਵਧੀਆ ਜੀਵਨ ਗੁਜ਼ਾਰਾ ਕੀਤਾ ਹੈ, ਤਾਂ ਕਿਉਂ ਨਾ ਅਸੀਂ ਵੀ ਚੰਗੇ ਕੰਮਾਂ ਵੱਲ ਜਾਈਏ ਅਤੇ ਇਸ ਪਾਸੇ ਧਿਆਨ ਨਾ ਕਰੀਏ। ਅੱਜ ਕੱਲ੍ਹ ਰਿਵਾਜ ਹੀ ਹੋ ਗਿਆ ਕਿ ਕਿਸੇ ਦਾ ਸੂਟ ਮਹਿੰਗਾ ਦੇਖ ਲਿਆ ਤਾਂ ਯੰਗ ਏਜ ਦੀਆਂ ਕੁੜੀਆਂ ਕਹਿੰਦੀਆਂ ਨੇ ਵੀ ਨਾ ਮੇਰੇ ਕੋਲ ਵੀ ਉਹੋ ਜਿਹਾ ਸੂਟ ਹੋਵੇ, ਉਹ ਬਹੁਤ ਸੋਹਣੀ ਲੱਗਦੀ ਹੈ, ਮੈਂ ਵੀ ਸੋਹਣੀ ਲੱਗਾਂ। ਪਰ ਨਹੀਂ, ਤੁਹਾਨੂੰ ਮਾਲਕ ਨੇ ਸੋਹਣੇ ਬਣਾ ਕੇ ਭੇਜਿਆ, ਇਹਨੂੰ ਸਵਾਰਨ ਦੀ ਜਾਂ ਸ਼ਿੰਗਾਰਨ ਦੀ ਕੋਈ ਲੋੜ ਹੀ ਨਹੀਂ ਹੈਗੀ।
ਵੀ ਤੁਸੀਂ ਚੰਗੇ ਕੰਮ ਕਰੋ, ਨੇਕ ਕੰਮ ਕਰੋ, ਸੋਹਣੇ ਕੰਮ ਕਰੋ। ਜੇਕਰ ਤੁਸੀਂ ਕੰਮ ਸੋਹਣੇ ਕਰੋਗੇ ਤਾਂ ਤੁਹਾਨੂੰ ਲੋਕ ਆਪ ਹੀ ਕਹਿਣਗੇ ਮਾਲਕ ਨੇ ਕਿੰਨਾ ਸੋਹਣਾ ਸਾਜਿਆ ਹੈ ਨਾ, ਕਿੰਨੇ ਨੇਕ ਭਲਾਈ ਦੇ ਕੰਮ ਕਰਦਾ ਇਹ। ਸਿੰਪਲ ਰਹਿ ਕੇ ਆਪਣਾ ਜਿਹੜੀ ਜ਼ਿੰਦਗੀ ਆ ਉਸਨੂੰ ਮਿਸਾਲ ਬਣਾਉਣ ਦੀ ਕੋਸ਼ਿਸ਼ ਕਰੋ ਕਿ ਤੁਹਾਨੂੰ ਦੇਖ ਕੇ ਕੋਈ ਹੋਰ ਵੀ ਸਿੱਖੇ ਕਿ ਜ਼ਿੰਦਗੀ ਨੂੰ ਸਾਦੇ ਢੰਗ ਨਾਲ ਜਾਂ ਸਾਦਗੀ ਦੇ ਵਿੱਚ ਰਹਿ ਕੇ ਵੀ ਪੂਰਾ ਕੀਤਾ ਜਾ ਸਕਦਾ ਹੈ। ਅਤੇ ਬਾਕੀ ਜੀ ਆਪਣੀ ਆਪਣੀ ਸੋਚ ਹੈ। ਤੁਸੀਂ ਵੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜਾਂ ਨਹੀਂ। ਹਾਂ ਜਾਂ ਨਾ ਦੇ ਵਿੱਚ ਜ਼ਰੂਰ ਕਮੈਂਟ ਕਰਿਓ ਤਾਂ ਕਿ ਮੈਨੂੰ ਵੀ ਪਤਾ ਲੱਗੇ ਵੀ ਮੇਰੀ ਵੀਡੀਓ ਕਿਸ ਕਿਸ ਨੂੰ ਵਧੀਆ ਲੱਗੀ। ਧੰਨਵਾਦ ਜੀ।